ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਰਣਜੀਤ ਐਵਨਿਊ ਵਿਖੇ ਡੌਗ ਸ਼ੋਅ ਕਰਵਾਇਆ ਗਿਆ। ਇਸ ਮੌਕੇ ਵੱਖ-ਵੱਖ ਡੌਗ ਮਾਲਕਾਂ ਨੇ ਆਪਣੇ ਡੌਗ ਨੂੰ ਇਸ ਸ਼ੋਅ ਵਿੱਚ ਲਿਆਂਦਾ ਅਤੇ ਪ੍ਰਦਰਸ਼ਨ ਕੀਤਾ। ਵਧੀਆ ਪ੍ਰਦਰਸ਼ਨ ਕਰਨ ਵਾਲਿਆਂ ਨੂੰ ਸਨਮਾਨਿਤ ਵੀ ਕੀਤਾ ਗਿਆ। ਡੌਗ ਸ਼ੋਅ ਦੇ ਆਯੋਜਕਾਂ ਨੇ ਕਿਹਾ ਕਿ ਹਰ ਸਾਲ ਦੀ ਤਰ੍ਹਾਂ ਇਸ ਵਾਰ ਵੀ ਡੌਗ ਸ਼ੋਅ ਕਰਵਾਇਆ ਗਿਆ ਹੈ ਅਤੇ ਆਉਣ ਵਾਲੇ ਸਮੇਂ ਵਿੱਚ ਵੀ ਕਰਵਾਇਆ ਜਾਵੇਗਾ। ਮੁੱਖ ਮਕਸਦ ਇਹ ਹੈ ਕਿ ਲੋਕਾਂ ਨੂੰ ਡੌਗਸ ਬਾਰੇ ਜਾਣਕਾਰੀ ਹੋਣੀ ਚਾਹੀਦੀ ਹੈ।
ਇੱਥੇ ਇਸ ਵੇਲੇ ਆਲਮੋਸਟ 200 ਕੁੱਤਾ ਸ਼ੋਅ ਹੋਇਆ, ਜਿਹਦੇ ਵਿੱਚ ਸਾਰੇ ਕੁੱਤੇ ਜਿਹੜੇ ਨੇ ਕਿ ਵੀ ਜੱਜ ਕੀਤੇ ਗਏ ਨੇ ਨਾਈਸ ਐਂਡ ਪ੍ਰੋਪਰ। ਤੇ ਜਿਹੜਾ ਕੁੱਤਾ ਜਿੱਤਦਾ ਹੈ, ਉਹ ਬੇਸਿਕਲੀ ਇਸ ਲਈ ਜਿੱਤਦਾ ਹੈ ਕਿਉਂਕਿ ਉਹ ਟਰੂ ਟੂ ਟਾਈਪ ਹੈ। ਤੇ ਟਰੂ ਟੂ ਟਾਈਪ ਡੌਗ ਜਿਹੜੇ ਨੇ, ਉਹ ਇਸ ਲਈ ਹੁੰਦੇ ਨੇ ਤਾਂ ਕਿ ਉਹਨਾਂ ਦੇ ਗਾਂਹ ਜਿਹੜੇ ਬੱਚੇ ਨੇ, ਉਹ ਟਰੂ ਟੂ ਟਾਈਪ ਜਾਂਦੇ ਨੇ। So I am thankful to the all media and Amritsar Municipal Corporation and Commissioner Police.
58th and 59th dog show ਹੈ। ਅਸੀਂ ਹਰ ਸਾਲ ਕਰਾਉਂਦੇ ਹਾਂ। ਇਹਦਾ ਮਕਸਦ ਹੁੰਦਾ ਵੀ ਲੋਕਾਂ ਨੂੰ ਅਵੇਅਰਨੈਸ ਕਰਾਉਣੀ ਕਿ ਪਿਓਰ ਬ੍ਰੈਡ ਡੌਗਸ ਰੱਖੇ ਜਾਣ। ਇਹ ਸਿਰਫ ਅੱਜ ਡੌਗਸ ਆਏ ਆ ਸਿਰਫ ਜਿਹੜੇ ਸਾਰੇ KCI ਦੇ ਨਾਲ ਰਜਿਸਟਰਡ ਸਨ ਔਰ ਇਹ ਕਲੱਬ ਵੀ KCI ਦੇ ਨਾਲ ਰਜਿਸਟਰਡ ਹੈ। ਇਹਦੇ 'ਚ ਇਹ ਨਹੀਂ ਵੀ ਜਿਹੜਾ ਮਰਜ਼ੀ ਲਿਆ ਕੇ ਕੁੱਤਾ ਸ਼ੋਅ ਕਰ ਸਕਦੇ। ਸਾਡੇ ਜੱਜਸ ਜਿਹੜੇ ਆ, ਇਹ ਵੀ ਕੋਇੰਬਟੂਰ ਤੋਂ ਇੱਕ ਨੇ ਤੇ ਇੱਕ ਆਏ ਨੇ ਹੈਦਰਾਬਾਦ ਤੋਂ। They are very reputed judges. So show ਬਹੁਤ ਸੋਹਣਾ ਹੋਇਆ, ਐਂਟਰੀ ਬਹੁਤ ਸੋਹਣੀ ਸੀ।